ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਕਿਹਾ ਇੰਨਾ ਰਿਕਸ਼ਾ ਤੁਹਾਡਾ ਖਰਾਬ ਆ ਤੇ ਨ- ਨਵਾਂ ਨਹੀਂ ਲਿਆ?
ਨਵਾਂ ਕਿਵੇਂ ਕੀ ਆ ਗਿਆ ਤੇ ਅੱਖਾਂ ਤੋਂ ਬਹੁਤ ਦੀਦਾ ਨਹੀਂ ਆਈ, ਇਹਦੇ ਕੰਨਾਂ ਚੋਂ ਨਹੀਂ ਦੀਦਾ, ਅੱਖਾਂ ਚੋਂ।
ਅੱਛਾ, ਮੈਂ ਹਾਲਾਤ ਪਿੱਛੋਂ ਵੇਖਦਾ ਆ ਰਿਹਾ, ਮੈਂ ਬੜਾ ਮਾੜਾ ਵਾ।
ਨਹੀਂ ਗੱਲ ਬਣਦੀ ਗੀ।
ਨਹੀਂ ਬਣਦੀ, ਨਮ- ਨਹੀਂ ਲਿਆ ਜਾਂਦਾ ਇੱਕ ਨਵਾਂ। ਮਾਤਾ ਜੀ, ਕਮਾਉਣ ਵਾਲਾ ਕੌਣ ਆ ਹੋਰ? ਅੱਛਾ, ਰੋਟੀ ਨਹੀਂ ਮਿਲਦੀ, ਰਿਕਸ਼ਾ ਕਿੱਥੋਂ ਲੈਣਾ? ਮੈਂ ਤੁਹਾਨੂੰ ਇੱਕ ਨੰਬਰ ਮੈਂ ਦਵਾਂ ਇੱਕ ਨੰਬਰ ਮੈਂ ਦੇ ਦੇਣਾ ਤੇ ਤੁਸੀਂ ਆ ਜਾਓ, ਤੁਹਾਨੂੰ ਨਵਾਂ ਰਿਕਸ਼ਾ ਦੇ ਦੇਣੇ ਆ ਬਈ ਫਤਿਹ ਜੀ, ਠੀਕ ਹੈ?
ਹਾਂਜੀ। ਫਿਰ ਇੱਦਾਂ ਸ਼ਹੀਦਾਂ ਤੋਂ ਫਿਰ ਤੋਂ ਆਈਦਾ ਸੀ।
ਸ਼ਹੀਦਾਂ ਤੇ ਜਾਂਦੇ ਹੋ ਦੋਵੇਂ ਜਾਣੇ?
ਫਿਰ ਤੋਂ ਰਹੀਦਾ ਮਹਾਰਾਜ ਦੇ ਘਰ।
ਸ਼ਹੀਦਾਂ ਤੇ ਜਾਈਦਾ, ਹੋਰ ਨਹੀਂ।
ਅੱਛਾ ਅੱਛਾ ਅੱਛਾ, ਕੋਈ ਨਹੀਂ ਕੋਈ ਨਹੀਂ, ਮੈਂ ਤੁਹਾਨੂੰ ਦੇ ਦੇਣਾ ਵਾ ਨੰਬਰ ਤੇ ਤੁਸੀਂ ਨਾ ਆ ਜਾਓ ਫਿਰ। ਟੁੱਟਾ ਪਿਆ। ਹਾਂਜੀ ਪਿਆਰਿਓ, ਆ ਜਾਓ ਆ ਜਾਓ ਆ ਜਾਓ, ਹੁਣੇ ਆਈਏ। ਧੰਨ ਗੁਰੂ ਰਾਮਦਾਸ ਹੈ, ਧੰਨ ਗੁਰੂ ਰਾਮਦਾਸ। ਬਹੁਤ ਹੀ ਮਾੜੀ ਹਾਲਤ ਆ ਤੁਹਾਡੇ ਰਿਕਸ਼ੇ ਦੀ ਤਾਂ। ਧੰਨ ਗੁਰੂ ਰਾਮਦਾਸ। ਇਹ ਬਜ਼ੁਰਗਾਂ ਨਾਲ ਇਹਨਾਂ ਦੀ ਵਾਈਫ ਆ, ਇਹ ਸਾਨੂੰ ਮਿਲੇ ਸੀ ਸਵੇਰੇ। ਤੇ ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਦੋਂ ਆਏ? ਕਦੋਂ ਆਏ ਸੀ?
ਬਾਬਾ ਚੱਲ ਰਿਹਾ।
ਖਾਧਾ ਪੀਤਾ ਕਿ ਨਹੀਂ?
ਨਾ ਜੀ, ਨਹੀਂ ਕਰਦਾ ਯਾਰ।
ਕੀ ਦੇ ਆਪਣਾ ਰਾਜੇ ਘੰਟਾ ਹੋਰ ਉਹ ਤੁਹਾਨੂੰ ਜੂਸ ਜਾਸ ਪੀਓ, ਤੁਹਾਨੂੰ ਨਵਾਂ ਰਿਕਸ਼ਾ ਦੇ ਦੇਣੇ ਆ।
ਮਾਈ ਮਾਈ ਆ ਦੋ ਘੰਟੇ ਕੋ ਬਾਈ। ਚੰਗਾ ਜੀ।
ਠੀਕ ਹੈ ਮਾਤਾ ਜੀ, ਮੈਂ ਤਾਂ ਤੁਹਾਨੂੰ ਸਵੇਰ ਦਾ ਉਡ- ਉਡੀਕ ਕਰਨਿਆ ਵਾਂ, ਤੁਸੀਂ ਥੋੜਾ ਘੁੰਮਦੇ ਫਿਰਦੇ ਕਿਤੇ ਆਏ ਫਿਰ ਹੈਂ?
ਅੱਛਾ।
ਨਹੀਂ, ਉਹ ਤਾਂ ਆ ਗਏ, ਪੁੱਛ ਲਓ ਨਾ ਸਰਦਾਰ
ਅੱਛਾ ਅੱਛਾ।
ਸਵੇਰ ਦੇ ਆਏ ਆ।
ਉਹਨਾਂ ਦੇ ਆਏ, ਉਹਨਾਂ ਦੇ ਆ ਗਏ।
ਹੈਂ?
ਇੱਥੇ ਹੀ ਬੈਠੇ ਉੱਥੇ ਲੰਮੇ ਪਏ।
ਹਾਂ, ਇਹ ਤੇ ਹੁਣ ਟੁੱਟਾ ਪਿਆ ਵਾ ਤੇ ਇੱਥੇ ਸਵਾਰੀ ਕਿੱਥੋਂ ਬਹਿਣੀ ਆ ਬਾਬਿਓ? ਸਵਾਰੀ ਵਿੱਚ ਬਹਿੰਦੀ ਇੱਥੇ?
ਨਾ ਨਾ, ਸਵਾਰੀ ਨਹੀਂ ਪੈਂਦੀ, ਚੱਲ ਉਹਦੇ ਚ ਸਿੱਧਾ ਜਾਈਦਾ, ਸੇਵਾ ਕਰਕੇ ਤੇ ਲੰਗਰ ਪਾਣੀ ਛਕ ਕੇ।
ਨਹੀਂ ਭਾਈ, ਕਿੱਥੋਂ।
ਲੰਗਰ ਪਾਣੀ ਛਕ ਕੇ। ਤੇ ਨਵੇਂ ਰਿਕਸ਼ੇ ਤੇ ਬਹਿ ਜੂਗੀ ਸਵਾਰੀ?
ਹਾਂਜੀ।
ਨਵੇਂ ਤੇ ਤਾਂ ਬਹਿ ਜੂਗੀ।
ਆ ਨਵੇਂ ਤੇ ਬਹਿ ਜਾਂਦਾ, ਤੇ ਕਾਰਖਾਨੇ ਨੇ ਫੇਰਾ ਫੁਰਾ ਲੱਗ ਜਾਂਦੇ ਆ।
ਲੱਗ ਜਾਂਦਾ, ਰੋਟੀ ਰੋਟੀ ਜੋਗੇ ਹੋ ਜਾਓਗੇ।
ਹਾਂਜੀ, ਰਕਸ਼ੇ ਦੇ ਉਹ ਤਾਂ ਕਾਰਖਾਨੇ ਤੇ ਫੇਰੇ ਲੱਗ ਜਾਂਦਾ, ਉੱਥੇ ਚਲੇ ਗਏ ਨਾਲ।
ਲੱਗ ਜਾਂਦੇ। ਲਓ ਮਾਤਾ ਜੀ, ਆ ਜੂਸ ਪੀਓ। ਤੁਹਾਨੂੰ ਗੁਰੂ ਰਾਮਦਾਸ ਦਿਓ ਉਹਨਾਂ ਨੂੰ। ਲੋ ਪਿਆਰਿਓ।
ਤੇ ਆ ਪਾਪਾ ਨੇ ਸਹੁਰੇ ਚਲੇ ਗਏ, ਉਹ ਨਹੀਂ ਆਉਂਦੇ।
ਅੱਛਾ, ਠੀਕ ਆ।
ਹਾਂਜੀ।
ਹੁਣ ਬਾਬਾ ਜੀ ਅੱਧਾ ਘੰਟਾ ਵੇਟ ਕਰ ਲਓ, ਮੈਂ ਨਾ ਇੱਧਰ ਨੂੰ ਮੈਂ ਚੱਲਿਆ ਤੇ ਮੈਂ ਇੱਧਰੋਂ ਹੀ ਵਾਪਸ ਆਣਾ ਵਾ ਤੇ ਤੁਹਾਨੂੰ ਨਵਾਂ ਰਿ- ਹਾਂਜੀ ਬਾਬਿਓ, ਆ ਗਈ ਤੁਹਾਡੀ ਗੱਡੀ। ਠੀਕ ਹੈ, ਵੇਖੋ ਹੈਂ ਮਾਤਾ ਜੀ, ਦੇਖ ਲਓ, ਠੀਕ ਹੈ?
ਠੀਕ ਹੈ ਜੀ, ਹਾਂ ਠੀਕ।
ਨਵੀਂ ਗੱਡੀ ਆ ਗਈ ਆ ਮਾਤਾ ਜੀ। ਆ ਜਾਓ ਆ ਜਾਓ, ਬੈਠੋ ਹੁਣ। ਉਹ ਚ ਕੋਈ ਸਮਾਨ ਪਿਆ ਵਾ? ਕੱਢ ਲਓ ਸਮਾਨ ਸਾਰਾ। ਦੇਖ ਲਓ ਤੁਹਾਡਾ ਗੁਰੂ ਕਿੰਨਾ ਬੇਅੰਤ ਹੈ। ਦੇਖ ਲਓ ਮਾਤਾ ਜੀ, ਤੁਹਾਡਾ ਗੁਰੂ ਕਿੱਡਾ ਕਿੱਡਾ ਬੇਅੰਤ ਹੈ। ਹੈਂ, ਨਵੀਂ ਗੱਡੀ ਤੁਹਾਨੂੰ ਦੇ ਦਿੱਤੀ ਅੱਜ ਜਾਂਦੇ ਜਾਂਦੇ ਹੀ। ਦਾਸ ਧੰਨ ਗੁਰੂ ਰਾਮਦਾਸ। ਇਹ ਇਹ ਉਹਦੇ ਨੂੰ ਹਲਕੀ ਚੱਲਣੀ ਆ, ਵੇਖੋ ਘੁਮਾ ਕੇ ਲਿਆਓ। ਧੰਨ ਗੁਰੂ ਰਾਮਦਾਸ। ਸੋ ਨਵੀਂ ਗੱਡੀ ਤੇ ਬੀਬੀ ਜੀ ਬਹਿ ਗਏ ਆ। ਧੰਨ ਗੁਰੂ ਰਾਮਦਾਸ। ਸੋ ਇਹ ਇਹਨਾਂ ਦੀ ਨਵੀਂ ਗੱਡੀ ਆ ਤੇ ਇਹ ਇਹਨਾਂ ਕੋਲ ਪਹਿਲੇ ਸੀ ਦੋਨਾਂ ਕੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਕਿੱਦਾਂ ਬਾਰੇ, ਠੀਕ ਹੈ? ਹਲਕੀ ਆ? ਠੀਕ ਆ ਮਾਤਾ ਜੀ, ਚਲੋ ਹੁਣ ਤੁਸੀਂ ਲੈ ਜਾਓ। ਤੇ ਮੈਂ ਇੱਕ ਚੀਜ਼ ਤੁਹਾਨੂੰ ਦੱਸਣੀ ਸੀ, ਇਹ ਗੱਡੀ ਦੇਣ ਵਾਲਾ ਤੁਹਾਡਾ ਗੁਰੂ ਗੁਰੂ ਰਾਮਦਾਸ ਪਾਤਸ਼ਾਹ ਏ, ਅਸੀਂ ਨਹੀਂ ਦਿੱਤੀ ਹੈਗੀ।
ਅੱਛਾ ਜੀ,
ਠੀਕ ਹੈ ਮਾਤਾ ਜੀ?
ਠੀਕ ਹੈ।
ਕਿਹਨੇ ਦਿੱਤੀ ਭਲਾ? ਗੁਰੂ ਰਾਮਦਾਸ ਪਾਤਸ਼ਾਹ ਨੇ। ਠੀਕ ਹੈ ਜੀ, ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਆ।